ਪਿਆਰੇ ਬੱਚਿਓ, ਆਓ ਕਹਾਣੀ ਪੜ੍ਹਦੇ ਹਾਂ, ਗੌਰੀ ਦਾ ਸੁਪਨਾ। ਗੌਰੀ ਕਦੇ ਸਕੂਲ ਨਹੀਂ ਗਈ ਸੀ। ਉਹ ਬੱਚਿਆਂ ਨੂੰ ਸਕੂਲ ਜਾਂਦੇ ਹੋਏ ਦੇਖਦੀ ਸੀ। ਉਹ ਵੀ ਪੜ੍ਹਨਾ ਚਾਹੁੰਦੀ ਸੀ। ਇੱਕ ਦਿਨ ਕੁਝ ਬੱਚੇ ਉਸ ਦੇ ਘਰ ਆਏ। ਹੁਣ ਗੌਰੀ ਉਹਨਾਂ ਬੱਚਿਆਂ ਨਾਲ ਖੇਡਦੀ ਹੈ। ਉਹ ਉਹਨਾਂ ਨਾਲ ਪੜ੍ਹਦੀ ਵੀ ਹੈ। ਹੌਲੀ-ਹੌਲੀ ਉਹ ਪੜ੍ਹਨਾ ਸਿੱਖ ਰਹੀ ਹੈ। ਉਸ ਨੂੰ ਪੜ੍ਹਨ ਵਿੱਚ ਮਜ਼ਾ ਆ ਰਿਹਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।